ਧੀਆਂ ਬੇਟੀਆਂ ਮੇਰੇ ਸਾਹਮਣੇ ਬੈਠੀਆਂ ਔਰ ਜਿਹੜੀਆਂ ਮੇਰੀ ਆਵਾਜ਼ ਸੁਣਨਗੀਆਂ ਸੋਸ਼ਲ ਮੀਡੀਆ ਤੇ, ਦੇਸ਼ ਵਿਦੇਸ਼ ਵਿੱਚ ਰਹਿੰਦੇ ਸਾਰੇ ਪੰਜਾਬੀਆਂ ਨੂੰ, ਉਚੇਚੇ ਤੌਰ ਤੇ ਔਰ ਸਮੂਹ ਦੇਸ਼ ਵਾਸੀਆਂ ਨੂੰ ਮੈਂ lohri ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਸਭ ਤੋਂ ਪਹਿਲਾਂ ਮੈਂ ਦੇਖਿਆ ਕਿ ਛੋਟੇ ਛੋਟੀਆਂ ਬੱਚੀਆਂ, ਜਿਹੜੀਆਂ ਨਵੀਆਂ ਜੰਮੀਆਂ ਹੋਈਆਂ ਬੱਚੀਆਂ ਸਾਡੇ ਆਈਆਂ, ਉਹਨਾਂ ਦੇ ਪੇਰੈਂਟਸ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਇੱਕ ਵਾਰੀ ਖੜੇ ਹੋਣ, ਇੱਕ ਵਾਰ ਜ਼ੋਰਦਾਰ ਤਾਲੀਆਂ ਸਾਡੀਆਂ ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ ਵਾਸਤੇ। ਲੰਬਾ ਤਾਲੀ ਰੁਕਣੀ ਨਹੀਂ ਚਾਹੀਦੀ। ਤੁਹਾਨੂੰ ਸਾਰਿਆਂ ਵਾਸਤੇ ਵੀ ਗੁੱਡ ਵਿਸ਼ਿਜ਼। ਮੇਰੀਆਂ ਲਾਡਲੀਆਂ ਬੇਟੀਆਂ ਜੀ, ਪੰਜਾਬ ਦੀਆਂ ਆਸ਼ਾ ਵਰਕਰਸ ਔਰ ਜਿੰਨੇ ਵੀ ਸਾਡੇ ਆਸ਼ਾ ਫੈਸਿਲਿਟੇਟਰ, ਜਿਹੜੀਆਂ ਕਿ ਦਿਨ ਰਾਤ ਹਰ ਮੁਹੱਲੇ ਦੇ ਵਿੱਚ, ਹਰ ਪਿੰਡ 'ਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ, ਚਾਹੇ ਕਰੋਨਾ ਦਾ ਪੀਰੀਅਡ ਆਇਆ, ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਲੋਕਾਂ ਦੀ ਸੇਵਾ ਕੀਤੀ। ਉਹ ਇੱਕ ਵਾਰੀ ਆਸ਼ਾ ਵਰਕਰ ਖੜੇ ਹੋ ਕੇ ਕਬੂਲ ਕਰੋ ਜੀ, ਜ਼ੋਰਦਾਰ ਤਾਲੀਆਂ, ਸਭ ਤੋਂ ਜ਼ਿਆਦਾ ਜ਼ੋਰਦਾਰ ਤਾਲੀਆਂ ਵਾਸਤੇ। ਔਰ ਮੈਂ ਇਹਨਾਂ ਵਾਸਤੇ, ਜਿਹੜੇ ਸਾਰੇ ਬੱਚੇ ਆ, ਇਹਨਾਂ ਵਾਸਤੇ ਔਰ ਇਹਨਾਂ ਦੀ ਸਾਰੀ ਟੀਮ ਵਾਸਤੇ 1100 ਰੁਪਈਆ ਪਰ ਹੈੱਡ ਇਹਨਾਂ ਨੂੰ ਅਸੀਂ ਇਨਾਮ ਦੇਵਾਂਗੇ। ਅਸੀਂ ਜਿਹੜੀਆਂ 100 ਆਸ਼ਾ ਵਰਕਰ ਆ, ਜਿਹੜੀਆਂ ਟੌਪ ਦੀਆਂ, ਸਾਰੇ punjab 'ਚ ਮੈਂ ਕਿਹਾ ਦਿਓ ਉਹਨਾਂ ਨੂੰ, ਉਹਨਾਂ ਨੂੰ ਵਧੀਆ ਸਰਦੀਆਂ ਵਾਲੀਆਂ ਕੋਟੀਆਂ ਦਿਓ ਤਾਂ ਕਿ lohri ਨੂੰ ਯਾਦ ਰੱਖਣ ਅਗਲੇ ਸਾਲ ਤੱਕ। ਅਗਲੇ ਸਾਲ ਤੋਂ ਜਿਹੜੀ ਆਸ਼ਾ ਵਰਕਰ ਆਪਣੇ ਪਿੰਡ ਦੇ ਵਿੱਚ ਜਿਹੜੀਆਂ, ਜਿਹਨੂੰ ਅਸੀਂ ਵੈਕਟਰ ਬੋਰਨ ਡਿਜ਼ੀਜ਼ ਕਹਿੰਦੇ ਆ, ਜਿਹੜੀਆਂ ਮੱਖੀਆਂ ਮੱਛਰਾਂ ਨਾਲ ਫੈਲਦੀਆਂ, ਲਾਈਫ ਸਟਾਈਲ ਡਿਸਆਰਡਰ ਦੇ ਉੱਤੇ ਕੰਮ ਕਰੇਗੀ ਸਰਕਾਰ ਦੇ ਨਾਲ ਮਿਲ ਕੇ, ਉਹਨਾਂ ਨੂੰ ਮੈਂ ਆਊਟ ਆਫ ਦਾ ਵੇ ਜਾ ਕੇ, ਜਿਹੜੀ ਤਾਂ ਖੁਦ ਕਰਨਾ ਚਾਹੁੰਦੀ ਆ, ਉਹਨੂੰ ANM ਵਾਸਤੇ ਐਡਮਿਸ਼ਨ ਮਿਲੇਗੀ ਤੇ ਅੱਗੇ ਨੌਕਰੀ ਵੀ ਮਿਲੇਗੀ ਉਹਨਾਂ ਨੂੰ। ਜਾਂ ਜੇ ਕੋਈ ਵਡੇਰੀ ਉਮਰ ਦੀ ਹੋਵੇ, ਉਹਦੀ ਬੇਟੀ ਆ, ਉਹਨੇ ਪਲੱਸ 2 ਕਰਨੀ ਹੋਈ ਹੈ, ਤਾਂ ਉਹਦੀ ਵੀ ਮੈਂ ਐਡਮਿਸ਼ਨ ਕਰਾ ਕੇ ਉਹਦੀ ਪੜ੍ਹਾਈ ਦਾ ਖਰਚਾ ਵੀ ਦੇਗੀ ਸਰਕਾਰ। ਉਹਨੂੰ ਘੱਟੋ ਘੱਟ ਉਹਦੀ ਫੀਸ ਅੱਧੀ ਮੈਂ ਜ਼ਰੂਰ ਕਰਾਊਂਗਾ। ਹੋਰ ਵੀ ਇਸ ਤੋਂ ਸਿਵਾਏ ਵੀ ਬਹੁਤ ਸਾਰੀ ਜਿਹੜੀਆਂ ਕੁੜੀਆਂ ਹੋਣਗੀਆਂ, ਉਹਨਾਂ ਨੂੰ ਮੇਰੀ ਕੋਸ਼ਿਸ਼ ਹੋਏਗੀ ਕਿ ਜਿਹੜੀ ਆਪਣੇ ਪਿੰਡ ਨੂੰ ਮਲੇਰੀਆ ਮੁਕਤ ਕਰ ਦਿੰਦੀ ਆ, ਡੇਂਗੂ ਮੁਕਤ ਕਰ ਦਿੰਦੀ ਆ, ਚਿਕਨਗੁਨੀਆ ਮੁਕਤ ਕਰ ਦਿੰਦੀ ਆ ਔਰ ਸਾਰੇ ਪਿੰਡ ਦੇ ਬੰਦੇ ਟੈਸਟ ਕਰਾ ਕੇ ਉਹਨਾਂ ਦੇ ਐਨਕ ਲਵਾ ਦਿੰਦੀ ਆ, ਬੱਚਿਆਂ ਦਾ HB ਕਿੰਨਾ, weight ਕਿੰਨਾ, ਹਾਈਟ ਕਿੰਨਾ, ਇਹ ਤਾਂ ਸੌਖੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ। ਉਹਦੀ ਨਜ਼ਰ ਟੈਸਟ ਕਰਾ ਕੇ ਐਨਕ ਲਵਾ ਦਿੰਦੀ ਆ, ਜਿਹੜੀ ਆ ਮੋਟੇ ਮੋਟੇ ਕੰਮ ਕਰ ਦੇਗੀ, ਉਹਨਾਂ ਨੂੰ ਮੇਰੀ ਕੋਸ਼ਿਸ਼ ਹੋਏਗੀ ਕਿ ਉਹਨਾਂ ਨੂੰ ਸਪੈਸ਼ਲ ਜਿਹੜਾ ਹੈਗਾ punjab ਲੈਵਲ ਦਾ ਅਸੀਂ ਮੈਂ ਆਪਣਾ ਫੰਕਸ਼ਨ ਕਰਕੇ ਉਹਨਾਂ ਨੂੰ ਸਨਮਾਨ ਕੀਤਾ ਜਾਏਗਾ, ਇਨਸੈਂਟਿਵ ਦਿੱਤੇ ਜਾਣਗੇ ਉਹਨਾਂ ਨੂੰ ਕੰਮ ਕਰਨ ਲਈ। ਨਵਾਂ ANM ਦੀ ਜਿਹੜੀ ਅਸੀਂ ਭਰਤੀ ਕੀਤੀ ਸੀ, ਉਹਦੇ ਚੋਂ ਤਕਰੀਬਨ 698 ਨੂੰ ਅਸੀਂ ਨਿਯੁਕਤੀ ਪੱਤਰ ਦੇ ਚੁੱਕੇ ਹਾਂ। ਬਾਕੀ ਕੁਝ ਲੀਗਲ ਮੈਟਰ ਸੀਗੇ, 200 ਸਾਡੇ ਹੋਰ ਕਲੀਅਰ ਹੋ ਗਏ ਆ। 15 ਦਿਨ ਬਾਅਦ ਬਾਕੀ 200 ਨੂੰ ਵੀ ਸਾਰਿਆਂ ਨੂੰ ਯਕੀਨ ਦਵਾ ਦਿਓ, ਕਿਤੇ ਜਾਣ ਦੀ ਲੋੜ ਨਹੀਂ ਹੈ, ਕਿਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਮੈਂ ਆਉਂਗਾ ਇਕੱਲੇ ਇਕੱਲੇ ਪਿੰਡ ਦੇ ਵਿੱਚ। ਔਰ ਤੁਸੀਂ ਆਪਣੇ ਪਿੰਡ ਦੇ ਵਿੱਚ ਹਰ ਇੱਕ ਆਸ਼ਾ ਵਰਕਰ ਨੇ ਆਪਣੇ 13,247 ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਜਿੱਥੇ ਵੀ ਆਸ਼ਾ ਵਰਕਰ ਹੈ, ਉੱਥੇ ਪਿੰਡਾਂ ਦੇ ਵਿੱਚ ਸਿਹਤ ਉਹਦੀ health ਤੇ ਨਿਊਟ੍ਰੀਸ਼ਨ ਕਮੇਟੀਆਂ ਬਣੀਆਂ ਹੋਈਆਂ। ਉਹ ਕਮੇਟੀਆਂ, ਪੰਚਾਇਤਾਂ ਨਵੀਆਂ ਬਣ ਗਈਆਂ, ਨਵੀਆਂ ਕਮੇਟੀਆਂ ਬਣਾ ਲਓ, ਉਸ ਕਮੇਟੀ ਨੂੰ ਨਾਲ ਲਓ। ਫਰਵਰੀ ਵਿੱਚ ਉਹਨਾਂ ਦੀ ਮੀਟਿੰਗ ਹੋਣੀ ਹੈ, ਜਿਸ ਤਰ੍ਹਾਂ ਸਕੂਲਾਂ 'ਚ ਮੀਟਿੰਗ ਹੁੰਦੀ ਹੈ, ਸਾਰੇ ਪਿੰਡਾਂ ਦੇ ਵਿੱਚ ਮੀਟਿੰਗ ਕਰਾਂਗੇ ਅਸੀਂ ਜੀ। ਤੁਸੀਂ ਦੱਸੋਗੇ ਤੁਹਾਡੇ ਪਿੰਡ ਦੇ ਵਿੱਚ ਕਿਹੜੀਆਂ ਕਿਹੜੀਆਂ ਸਿਹਤ ਸਮੱਸਿਆ, ਡਾਕਟਰਾਂ ਦੀਆਂ ਟੀਮਾਂ ਉੱਥੇ ਪਹੁੰਚਣਗੀਆਂ, ਲੇਡੀ ਡਾਕਟਰ ਆਉਣਗੇ ਤੁਹਾਡੇ ਪਿੰਡ ਦੇ ਵਿੱਚ, ਸਾਰੀਆਂ ਦਵਾਈਆਂ ਪਿੰਡ 'ਚ ਪਹੁੰਚਾ ਦਾਂਗੇ, ਮੋਬਾਈਲ ਵੈਨਾਂ ਪਹੁੰਚਾ ਦਾਂਗੇ। ਆਪਾਂ ਨੂੰ ਚਾਹੀਦੇ ਰੰਗਲੇ ਪਿੰਡ, ਸਾਨੂੰ ਚਾਹੀਦੇ ਰੰਗਲੇ ਮੁਹੱਲੇ। ਸਾਡੇ ਸਿਹਤ ਕਾਮਿਆਂ ਦੇ ਨਾਲ ਮਿਲ ਕੇ, ਤੁਸੀਂ ਇਹਨਾਂ ਦੇ ਨਾਲ ਮਿਲ ਕੇ ਆਪਾਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਉਹਨਾਂ ਨੇ ਰੰਗਲਾ punjab ਦੀ ਜਿਹੜੀ ਗੱਲ ਕੀਤੀ ਹੈ, ਤੁਸੀਂ ਸਾਰੇ ਉਹਦੇ ਬ੍ਰਾਂਡ ਐਂਬੈਸਡਰ ਹੋ। ਮੇਰੇ ਸਾਹਮਣੇ ਆ ਰੰਗਲਾ punjab ਬੈਠਿਆ ਹੋਇਆ, ਮੈਨੂੰ ਰੰਗਲੇ punjab ਦੀ ਝਲਕ ਤੁਹਾਡੇ ਵਿੱਚ ਨਜ਼ਰ ਆਉਂਦੀ ਆ।